ਇੱਕ ਬੇਹੱਦ ਹੀ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੰਡੋਨੇਸ਼ੀਆ ਦਾ ਸਭ ਤੋਂ ਜ਼ਿਆਦਾ ਹੀ ਗਰਮ ਜਵਾਲਾਮੁਖੀ ਫਟ ਗਿਆ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਦੂਜੀ ਵਾਰ ਫਟਣ ਦੀ ਖਬਰ ਸਾਹਮਣੇ ਆਈ ਹੈ ਔਰ ਗਨੀਮਤ ਇਹ ਰਹਿੰਦੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ ਹੈ। ਤਾਂ ਇੱਕ ਬੇਹੱਦ ਹੀ ਮੰਦਭਾਗੀ ਖਬਰ ਕਹਿ ਸਕਦੇ ਹਾਂ ਕਿ ਇੰਡੋਨੇਸ਼ੀਆ ਤੋਂ ਜਿੱਥੇ ਕਿ ਦੂਜੀ ਵਾਰ ਇਹ ਜਵਾਲਾਮੁਖੀ ਫਟਣ ਦਾ ਜਿਹੜਾ ਸਿਲਸਿਲਾ ਲਗਾਤਾਰ ਜਾਰੀ ਰਿਹਾ ਹੈ, ਖਬਰ ਸਾਹਮਣੇ ਆਈ ਔਰ ਉਸ ਤੋਂ ਬਾਅਦ ਕਈ ਕਿਲੋਮੀਟਰ ਦੀ ਦੂਰੀ ਤੱਕ ਇਹ ਜਿਹੜੇ ਅੱਗ ਦੀਆਂ ਲਪਟਾਂ ਜਿਹੜੀਆਂ ਜਾਂਦੀਆਂ ਦਿਖਾਈ ਦਿੱਤੀਆਂ ਨੇ। ਤਾਂ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਰ ਉੱਥੇ ਕੀ ਕੁਝ ਹਾਲਾਤ ਬਣਦੇ ਨੇ, ਕਿਸ ਤਰੀਕੇ ਦੀ ਜਿਹੜੀ ਘਟਨਾ ਵਾਪਰ ਜਾਂਦੀ ਹੈ ਕਿ ਦੂਜੀ ਵਾਰ ਇਹ ਜਵਾਲਾਮੁਖੀ ਫਟਦਾ ਹੋਇਆ ਦਿਖਾਈ ਦੇ ਰਿਹਾ ਹੈ। ਤੇ ਦਰਅਸਲ ਜਿੱਥੇ ਕਿ ਹੁਣ ਇੰਡੋਨੇਸ਼ੀਆ ਦੇ ਸਭ ਤੋਂ ਸਰਗਰਮ ਜਵਾਲਾਮੁਖੀਆਂ ਵਿੱਚੋਂ ਇੱਕ ਮਾਊਂਟ ਲੈਵੋਟੋਬੀ ਲਾਕੀ ਜਿਹੜਾ ਸੀਗਾ, ਉਹ ਦੂਜੀ ਵਾਰ ਫਟਿਆ, ਜਿਸ ਨਾਲ ਆਸਮਾਨ ਵਿੱਚ 18 ਕਿਲੋਮੀਟਰ ਤੱਕ ਜਵਾਲਾਮੁਖੀ ਸਮੱਗਰੀ ਅਤੇ ਸਵਾਹ ਦਾ ਗੁਬਾਰ ਫੈਲਦਾ ਹੋਇਆ ਦਿਖਾਈ ਦਿੱਤਾ ਤੇ ਕਈ ਪਿੰਡ ਜਿਹੜੇ ਨੇ ਉਹ ਮਲਬੇ ਦੇ ਨਾਲ ਢੱਕੇ ਗਏ ਨੇ ਤੁਰੰਤ। ਹਾਲਾਂਕਿ ਜਾਨੀ ਨੁਕਸਾਨ ਦੀ ਖਬਰ ਨਹੀਂ ਆਈ ਹੈ। ਦੱਸ ਦਈਏ ਕਿ ਇੱਕ ਹੋਰ ਵਿਸਫੋਟ ਨਾਲ 10 ਕਿਲੋਮੀਟਰ ਉੱਚੇ ਸਵਾਹ ਦੇ ਬੱਦਲ ਛਾ ਗਏ। ਇਹ ਦੋਵੇਂ ਵਿਸਫੋਟ 5 ਘੰਟਿਆਂ ਤੋਂ ਵੀ ਵੱਧ ਸਮੇਂ ਵਿੱਚ ਹੋਏ। ਇੰਡੋਨੇਸ਼ੀਆ ਦੇ ਭੂਵਿਗਿਆਨਿਕ ਏਜੰਸੀਆਂ ਨੇ ਪਹਾੜ ਦੀਆਂ ਢਲਾਨਾਂ ਤੋਂ 5 ਕਿਲੋਮੀਟਰ ਤੱਕ ਚਟਾਨਾਂ ਤੇ ਲਾਵੇ ਨਾਲ ਮਿਲੇ ਗੈਸ ਦੇ ਬੱਦਲਾਂ ਦੀ ਇੱਕ ਬਰਫ਼ਬਾਰੀ ਰਿਕਾਰਡ ਕੀਤੀ ਹੈ ਔਰ ਦੱਸ ਦਈਏ ਕਿ ਡਰੋਨ ਦੇ ਰਾਹੀਂ ਜੋ ਹੈ ਇਹ ਡੂੰਘੀ ਗਤੀ ਦਿਖਾਈ ਦਿੱਤੀ ਹੈ, ਜਿਸ ਨਾਲ ਭੂਚਾਲ ਦੇ ਝਟਕੇ ਲੱਗੇ, ਜੋ ਭੂਚਾਲ ਮਾਨੀਟਰਾਂ ਤੇ ਦਰਜ ਹੋਇਆ। ਤੁਹਾਨੂੰ ਦੱਸ ਦਈਏ, ਮੋਨੀਟਰਸ ਤੇ ਜਦੋਂ ਇਹ ਦਰਜ ਹੋਇਆ ਤੇ ਏਜੰਸੀਆਂ ਨੇ ਕਿਹਾ ਕਿ ਜਵਾਲਾਮੁਖੀ ਸਮੱਗਰੀ ਵਿੱਚ ਅੰਗੂਠੇ ਦੇ ਆਕਾਰ ਦੀ ਗਰਮ ਜਿਹੜੀ ਇੱਕ ਬਜਰੀ ਵੀ ਸ਼ਾਮਲ ਸੀਗੀ ਔਰ ਜੋ ਜਵਾਲਾਮੁਖੀ ਦੇ ਟੋਏ ਤੋਂ 8 ਕਿਲੋਮੀਟਰ ਤੱਕ ਨਿਕਲੀ ਔਰ ਜਿਸ ਨਾਲ ਨੇੜੇ ਪਿੰਡ ਅਤੇ ਕਸਬੇ ਜਿਹੜੇ ਸੀਗੇ ਉਹ ਜਵਾਲਾਮੁਖੀ ਦੀਆਂ ਚੀਜ਼ਾਂ ਦੇ ਨਾਲ ਜੋ ਇੱਥੇ ਲਪਟਾਂ ਨਿਕਲੀਆਂ, ਜਿਸ ਤਰੀਕੇ ਦੇ ਨਾਲ ਮਲਬਾ ਨਿਕਲਿਆ ਤਾਂ ਉਸ ਦੇ ਨਾਲ ਲਿਪਟ ਗਏ, ਢੱਕ ਗਏ। ਔਰ ਜਿਸ ਤੋਂ ਬਾਅਦ ਵਿਸਫੋਟ 2010 ਤੋਂ ਬਾਅਦ ਇੰਡੋਨੇਸ਼ੀਆ ਦੇ ਸਭ ਤੋਂ ਵੱਡੇ ਵਿਸਫੋਟ ਵਿੱਚੋਂ ਇੱਕ ਸੀਗਾ, ਯਾਨੀ ਕਿ 2010 ਵਿੱਚ ਜਿਹੜਾ ਵਿਸਫੋਟ ਹੋਇਆ ਉਹ ਇੰਡੋਨੇਸ਼ੀਆ ਦੇ ਵਿੱਚ, ਤੇ ਹੁਣ ਇਹ ਦੂਜਾ ਜਿਹੜਾ ਸਭ ਤੋਂ ਵੱਡਾ ਵਿਸਫੋਟ ਸੀ ਜਿਸ ਤਰੀਕੇ ਦੇ ਨਾਲ ਇਹ ਘਟਨਾ ਦੇਖਣ ਨੂੰ ਮਿਲੀ ਹੈ। ਤਾਂ ਦਰਅਸਲ ਦੱਸ ਦਈਏ ਕਿ ਇੱਕ ਬੇਹੱਦ ਹੀ ਜ਼ਿਆਦਾ ਹੀ ਭਿਆਨਕ ਹਾਲਾਤ ਉੱਥੇ ਦੇ ਬਣ ਗਏ ਔਰ ਇਹ ਕਿਹਾ ਜਾ ਰਿਹਾ ਸੀਗਾ ਕਿ ਸਥਿਤੀ ਬਹੁਤ ਨਾਜ਼ੁਕ ਜਿਹੜੀ ਬਣ ਗਈ ਸੀਗੀ, ਯਾਨੀ ਕਿ ਇਹ ਦੂਜੀ ਵਾਰ ਵਿਸਫੋਟ ਹੋਇਆ ਔਰ ਜਦੋਂ ਇਹ ਵਿਸਫੋਟ ਹੋਇਆ, ਇਹ ਜਵਾਲਾਮੁਖੀ ਫਟਦਾ ਤਾਂ ਉੱਥੇ ਲਾਗਲੇ ਜਿਹੜੇ ਪਿੰਡ ਸੀਗੇ, ਜਿਹੜੇ ਹੋਰ ਸੀਗੇ, ਉਹ ਇੱਕਦਮ ਹੀ ਪੂਰੇ ਮਲਬੇ ਦੇ ਨਾਲ ਢੱਕਦੇ ਹੋਏ ਦਿਖਾਈ ਦਿੱਤੇ। ਤਾਂ ਦੱਸ ਦਈਏ ਕਿ ਇੰਡੋਨੇਸ਼ੀਆ ਦੇ ਵਿੱਚ ਹੁਣ ਜਵਾਲਾਮੁਖੀ ਫਟਣ ਦੀ ਖਬਰ ਸਾਹਮਣੇ ਆਈ ਤਾਂ ਉਸ ਦਾ ਜਿਹੜਾ ਮਲਬਾ ਸੀਗਾ, ਜੋ ਜਿਹੜੀਆਂ ਲਾਵਾ ਸੀਗਾ, ਜੋ ਚੀਜ਼ਾਂ ਸੀਗੀਆਂ, ਉਹ ਜਿਹੜੀਆਂ ਅੱਗ ਦੀਆਂ ਲਪਟਾਂ ਕਹਿ ਸਕਦੇ ਕਿ ਉਹ ਦੇਖਦੀਆਂ ਨਜ਼ਰ ਆਈਆਂ ਔਰ ਧੂੰਆਂ ਹੀ ਧੂੰਆਂ ਹਰ ਪਾਸੇ ਦਿਖਾਈ ਦਿੱਤਾ। ਤਾਂ ਗਨੀਮਤ ਇਹ ਰਹਿੰਦੀ ਹੈ ਕਿ ਕੋਈ ਜਾਨੀ ਨੁਕਸਾਨ ਦੀ ਖਬਰ ਫਿਲਹਾਲ ਸਾਹਮਣੇ ਨਹੀਂ ਆਈ ਹੈ। ਤਾਂ ਇੰਡੋਨੇਸ਼ੀਆ ਦੇ ਵਿੱਚ ਇੱਕ ਬੇਹੱਦ ਹੀ ਵੱਡੀ ਘਟਨਾ ਵਾਪਰੀ, ਜਿੱਥੇ ਦੂਜੀ ਵਾਰ ਇਹ ਵੱਡਾ ਜਵਾਲਾਮੁਖੀ ਜਿਹੜਾ ਵਾ ਇੰਡੋਨੇਸ਼ੀਆ ਦਾ ਫਟਦਾ ਹੋਇਆ ਦਿਖਾਈ ਦਿੱਤਾ।